ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਚੱਲੇ ਆਪਾਂ Mansa, ਆਹ bus ਦਾ ਕੰਮ ਕਰਾ ਕੇ ਲਿਆਉਣੇ ਆਪਾਂ ਅੱਜ, ਸਤਪਾਲ ਵਾਲੀ bus ਦਾ। ਹੈ ਸਤਪਾਲ?
ਹੋਰ ਯਾਰ, ਬ੍ਰੇਕਾਂ ਆ ਦਿਖਾ ਕੇ ਆਉਣਾ ਦੀਆਂ ਆ।
ਹਾਂ,
ਹੁਣ ਬੱਤੀ ਹਟ ਗਈ ਓਏ।
ਹਟ ਗਈ।
ਹੋਰ
ਤੇ ਚੱਲਦੇ ਆਪਾਂ Mansa, ਸਤਪਾਲ ਵਾਲੀ bus ਠੀਕ ਕਰਾ ਕੇ ਲਿਆਉਣਾ। ਅੱਜ ਛੁੱਟੀ ਸੀ ਸਕੂਲ 'ਚ ਮੇਲੇ ਕਰਕੇ, ਸਕੂਲ ਦੇ ਬਾਹਰ 'ਚ ਮੇਲਾ ਸੀ, ਆਪਣੇ ਨਾਲ ਹੀ ਡੇਰਾ ਹੈਗਾ ਉਹਦੇ ਸਕੂਲ ਵਾਲੇ ਗਰਾਊਂਡ ਦੇ ਵਿੱਚ, ਮੰਨ ਲਓ ਉੱਥੇ ਪ੍ਰੋਗਰਾਮ ਕਰ ਲੈਂਦੇ ਨੇ, ਖਾੜਾ ਖੂੜਾ ਲੱਗਦਾਗਾ। ਉਹਦੇ ਕਰਕੇ ਥਾਂ ਇੰਨੀ ਹੈ ਨਹੀਂ ਸੀਗੀ ਮੇਲੇ, ਬੱਸਾਂ ਬੁੱਸਾਂ ਲੰਘਣ ਦੀ ਪ੍ਰੋਬਲਮ ਆਉਂਦੀ ਆ, ਬੱਚਿਆਂ ਦੀ ਵੀ ਪ੍ਰੋਬਲਮ ਹੋ ਜਾਂਦੀ ਆ, ਬੱਚਾ ਛੋਟਾ ਬੱਚੇ ਉਰੇ ਪਰਾਂ ਨਾ ਹੋ ਜਾਣਾ। ਤੇ ਉਹਦੇ ਕਰਕੇ ਅੱਜ ਛੁੱਟੀ ਕਰਤੀ। ਕੱਲ ਲੱਗਿਆ ਸੀਗਾ ਤੇ ਕੱਲ ਨੂੰ ਸੰਡੇ ਆ ਗਿਆ। ਅੱਜ ਨਾ bus ਦੀ ਪ੍ਰੋਬਲਮ ਆ ਇਹਦੀ ਥੋੜੀ ਜਿਹੀ, ਆਪਣੇ ਬ੍ਰੇਕਾਂ ਦੀ ਪ੍ਰੋਬਲਮ ਆ, ਬ੍ਰੇਕ ਇੱਕੋ ਦਮ ਲੱਗਦੇ ਆਗੇ, ਪਾਣੀ ਪੂਣੀ ਪੈ ਜਾਂਦਾ, ਲੈਦਰ ਲੂਦਰ ਦੀ ਪ੍ਰੋਬਲਮ ਆ। ਇਹ ਸਵਰਾਜ ਵਾਲੀ bus ਦੀ ਆਉਂਦੀ ਆ ਪ੍ਰੋਬਲਮ ਥੋੜੀ ਜਿਹੀ, ਤੇ ਇਹ ਆਪਾਂ ਠੀਕ ਕਰਵਾ ਕੇ ਲਿਆਉਣਾ ਅੱਜ Mansa ਤੋਂ। ਮਿਸਤਰੀ ਨੂੰ ਫੋਨ ਕਰਿਆ ਸੀਗਾ, ਉਹ ਕਹਿੰਦਾ ਆ ਜਾਓ, ਦੋ ਤਿੰਨ ਘੰਟਿਆਂ ਦਾ ਕੰਮ ਆਗਾ। ਤੇ ਇਹ ਸੱਤਪਾਲ ਚਲਾਉਂਦਾ ਇਹ bus. ਤੇ ਚੱਲਦੇ ਆਪਾਂ, ਦਿਖਾਉਣਾ ਤੁਹਾਨੂੰ। ਕਿਹੜੀ ਬੱਤੀ ਕਹਿੰਦਾ ਸੀ ਸੱਤਪਾਲ ਹੋਏ? ਇਹ ਬੱਤੀ ਆਉਂਦੀ ਸੀ ਕਿਤੇ, ਬੱਤੀ ਅੱਜ ਬੁਝ ਗਈ। ਤੇ ਬ੍ਰੇਕਾਂ ਦੀ ਪ੍ਰੋਬਲਮ ਆਉਂਦੀ ਹੈਗੀ ਜਵਾਕਾਂ ਵੇਲੇ, ਜਵਾਕ ਨਿਆਣੇ ਹੁੰਦੇ ਆ, ਛੋਟੇ ਹੁੰਦੇ ਆ, ਜਦੋਂ ਬ੍ਰੇਕ ਵੱਜਦੇ ਨੇ ਇੱਕੋ ਦਮ ਵੱਜਦੇ ਆ, ਆਣ ਜਾਣ ਬੰਦਾ ਤਾਂ ਜਿਵੇਂ ਅਸੀਂ ਕਦੇ ਕਦੇ ਚਲਾਉਣੇ ਆ bus ਨੂੰ, ਔਖਾ ਹੋ ਜਾਂਦਾ। ਇਹ ਤਾਂ ਚਲੋ ਇਹਨੂੰ ਤਾਂ ਹਿਸਾਬ ਹੈ, ਲਈ ਫਿਰਦਾ ਰਹਿੰਦਾ ਹੈ। ਸਤਪਾਲ ਓਏ, ਕਿਹੜੀ ਬੱਤੀ ਆਉਂਦੀ ਸੀ?
ਹਾਂ, ਆਹ ਆਉਂਦੀ ਸੀ ਐਨ ਬ੍ਰੇਕਾਂ ਵਾਲੀ ਕੀ
ਹੈਂਡ ਬ੍ਰੇਕ ਵਾਲੀ ਅੱਜ ਭੱਜ ਗਈ,
ਆ ਚਾਪੀ ਭੱਜ ਗਿਆ ਤੋਤੇ ਤੋਂ।
ਤੋਤੇ ਤੋਂ ਭੱਜੀ ਆ। ਜਦੋਂ ਪਹਿਲਾਂ ਲੈ ਕੇ ਆਇਆ ਉੱਥੋਂ ਆਉਂਦੀ ਸੀ।
ਹੋਰ ਹੈਗੀ ਸੀ, ਹੋਰ ਉੱਥੇ ਤੋਂ ਭੱਜ ਗਈ, ਉਰੇ ਆਉਂਦੀ ਹੈ।
ਅੱਛਾ, ਇੱਥੇ ਆਉਂਦੀ ਆ। ਚੱਲ ਫਿਰ ਦਿਖਾਈ ਜਾਣਾ ਤਾਂ ਕਰਾਈ ਲਿਆਵਾਂਗੇ ਤਾਂ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ
ਹੁਣ ਨਾ ਰਬੜ ਪਵਾ ਕੇ ਲਿਆਵਾਂਗੇ।
ਦਿੱਲੀ ਵੀ ਚੱਲੀਏ ਫਿਰ ਬਾਰਡਰ ਤੇ
ਹਾਂ
ਚੱਲਾਂਗੇ ਯਾਰ, ਜਿੱਦੇ ਦੋ ਛੁੱਟੀਆਂ ਫੇਰ ਆਈਆਂ ਨਾ।
ਹਾਂ
ਮੈਂ ਤਾਂ ਅੱਜ ਕਹਿੰਦਾ ਸੀ ਜਗਤਾਰ ਨੂੰ, ਉਹ ਮੈਨੂੰ ਲੱਗਦਾ ਉੱਧਰ ਜਾਣਗੇ ਵਿਆਹ ਚ ਅੱਜ।
ਹਾਂ, ਪੁਲਿਸ ਵੀ ਆ ਗਈ ਉਰੇ ਆ ਨਵੀਂ।
ਹਾਂ
ਆ ਪੁਲਿਸ ਵੀ ਆ ਗਈ ਨਵੀਂ। ਹੁਣ ਖਿੱਚਦੀ ਖਿੱਚੀ ਤਾਂ ਕਿਸੇ ਪਾਸੇ ਨਹੀਂ ਲਿਆਂਦੇ ਆ ਆਪਣੀ।
ਹੈਂ,
ਹੁਣ ਖਿੱਚਦੀ ਨਹੀਂ ਹੈਗੀ।
ਹਿੰਦੀ ਨਹੀਂ ਆਉਣਾ?
ਨਾ ਨਾ, ਖਿੱਚਦੀ ਨਹੀਂ ਹੈਗੀ।
ਅੱਛਾ, ਖਿੱਚਦੀ ਨਹੀਂ, ਇੱਕ ਪਾਸੇ ਖਿੱਚਦੀ ਸੀ।
ਹਾਂ, ਪਹਿਲਾਂ ਹੁਣ ਫਿਰ ਖਿੱਚਦੀ। ਅੱਗੇ ਅੱਗੇ ਕਰਾ ਦਿੰਦੇ।
ਚੱਲ ਪਤਾ ਲੱਗ ਜੂ। ਚਲੋ ਜੀ, ਮਿਲਦੇ ਆਪਾਂ ਉੱਥੇ ਜਾ ਕੇ। ਦਿਖਾ ਜੀ ਮਿਸਤਰੀ ਕੋਲੇ, ਦਿਖਾਉਣਾ ਤੁਹਾਨੂੰ ਕੀ ਪ੍ਰੋਬਲਮ ਆ ਕੀ ਨਾ।
ਆਹ ਬੱਤੀ ਆ ਗਈ ਹੈ ਜਿਹੜੀ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਪਹਿਲਾਂ ਉਦੋਂ ਹੈ ਨਹੀਂ ਸੀ ਬੱਤੀ ਜਦੋਂ ਪਹਿਲਾਂ ਵੀਡੀਓ ਬਣਾਈ ਆਪਾਂ। ਆ ਗਈ ਬੱਤੀ, ਆ ਦੇਖੋ, ਆਹ ਬੱਤੀ ਆ ਜਾਂਦੀ ਆ ਹੈਂਡ ਬ੍ਰੇਕਾਂ ਵਾਲੀ, ਨਾਲ ਲੱਗਦਾ ਵੀ ਮੰਨ ਲਓ ਲੈਦਰ ਵਗੈਰਾ। ਇਹ ਜਦੋਂ ਆਪਾਂ ਬੱਤੀ ਹੈਂਡ ਬ੍ਰੇਕ ਲਾਉਣੇ ਉਦੋਂ ਆਉਣੀ ਚਾਹੀਦੀ ਆ, ਪਹਿਲਾਂ ਹੀ ਆ ਗਈ। ਇੱਕ ਇਹ ਜਦੋਂ ਆਪਾਂ ਬ੍ਰੇਕ ਮਾਰਦੇ ਆ ਇੱਕ ਪਾਸੇ ਨੂੰ ਖਿੱਚਦੀ ਆ। ਅਸੀਂ ਆ ਗਏ ਜੀ Mansa ਕੈਂਚ ਏਜੰਸੀ 'ਚ। ਏਜੰਸੀ ਦੇ ਬੰਦੇ ਨੇ ਕੰਮ ਕਰਾਉਣ bus ਦਾ। ਬਾਈ ਕਹਿੰਦਾ ਦੇਖਦੇ ਆ, ਰੋਟੀ ਖਾਈ ਜਾਂਦਾ ਸੀ ਬਾਈ, ਤੇ ਤਸੱਲੀ ਕਰਕੇ ਭੇਜੂ ਬਾਈ ਕਹਿੰਦਾ ਜਮਾ ਬਣਾ ਕੇ ਗੱਲ। ਉਹ ਖੜੀ ਆ ਇੱਕ, ਇਹ Mansa ਸਿਨੇਮਾ ਸਿਨੇਮਾ ਜਿਹੜਾ ਮਾਲ ਉੱਥੇ ਆ ਏਜੰਸੀ। ਪਾਲਕੀ ਖੜੀ ਆ ਦੇਖੋ ਬਾਹਲੀ ਸੋਹਣੀ। Sri Tara Chand Vidya Mandir Senior Secondary School admission open. Satpal ਫਿਰ ਗੱਡੀ ਦੀ ਗੱਲ ਬਣਾ ਕੇ ਲੈ ਕੇ ਚੱਲਾਂਗੇ ਅੱਜ ਤਾਂ। ਹਾਂ, ਜਮਾਂ ਵਿਹਲੇ ਹੋ ਕੇ ਆਏ ਅੱਜ।
ਹੋਰ ਆ ਮੇਰੀ ਲੋਟ
ਹਾਂ,
ਉਹਨਾਂ ਦਾ ਇੱਕ ਚਲਾਉਣਾ ਉਹ ਵੀ।
ਜੈਕ ਜੁੱਕ ਲਾਉਣੇ ਆ। ਆ ਦੇਖੋ ਜੀ ਪਾਲਕੀ ਕਿੰਨੀ ਸੋਹਣੀ ਬਣੀ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹੀ ਦਰਸ਼ਨ ਦੇਖ ਜੀ ਗੁਰੂ ਤੇਰੇ ਪੂਰਨ ਕਰਨ ਹੋਏ ਕਾਸ਼। ਕਿੰਨੀ ਸੋਹਣੀ ਟਰੋਲੀ ਬਣਾਈ ਆ ਨਿੱਕੀ ਜਿਹੀ, ਦੇਖੋ ਕਿੰਨੀ ਸੋਹਣੀ ਬਣਾਈ ਆ ਸਤਪਾਲ ਹਨਾ। ਆਹ ਕਿੰਨੀ ਸੋਹਣੀ ਪਾਲਕੀ ਬਣਾਈ ਆ ਦੇਖੋ, ਟਰੋਲੀ ਨਿੱਕੀ ਜੀ।
ਇਹਨਾਂ ਦੇ ਮਿਸਤਰੀਆਂ ਦੇ ਟਾਇਟ ਵਧੀਆ ਵਧੀਆ ਹੁੰਦੇ ਨੇ ਜੈਕ, ਆਪਣੇ ਤਾਂ ਟਾਇਟ ਹੋ ਜਾਂਦੇ ਨੇ ਭਾਈ। ਸਤਪਾਲ ਨੇ ਲਾ ਲਏ ਕੱਪੜੇ ਭਾਈ, ਦੇਖ ਸਤਪਾਲ ਕਹਿੰਦਾ ਕੱਪੜੇ ਲਹਾਊਗਾ ਬਾਈ। ਤੈਨੂੰ ਵੀ ਦੋ ਸਾਲ ਹੋ ਗਏ ਕਹਿੰਦੇ ਨੂੰ, ਅੱਜ ਤੇਰਾ ਕੰਮ ਵੀ ਵਧੀਆ ਹੋ ਜੂ।
ਹੋਰ
ਹੈਂ
ਮੈਂ ਤਾਂ ਆਣਾ ਇਹ
ਸਤਪਾਲ ਬੜੂ ਭਾਈ ਥੱਲੇ ਦੇ, ਇਹ ਇੱਕ ਲਾਊਗਾ ਜੀ ਇੱਕ।
ਹੋਰ ਇਹਨੂੰ ਮੈਂ ਚਲਾਉਣੀ ਹੂੰ
ਹੂੰ ਚਲਾਉਣੀ ਸੌਖੀ ਆ ਗੱਲੇ ਕੈਂ,
ਹਾਂ, ਇਹ ਆਇਆ ਪੰਗਾ ਪੈਂਦਾ ਫਿਰ ਪਤਾ ਲੱਗਦਾ।
ਫੇਰ ਪਤਾ ਲੱਗਦਾ।
ਮੇਰਾ ਕਹਿੰਦਾ ਲਾ ਜੱਕ।
ਲਾ ਜੀ ਇੱਕ ਭਾਈ, ਰੁੱਬਲ ਨੂੰ ਦਿਖਾਵਾਂਗੇ।
ਹਾਂ, ਉਹ ਖੁੱਲੂ ਕਿਵੇਂ? ਹੂੰ ਰੇਗਲ ਟਾਈਮ ਤੇ
ਤੈਨੂੰ ਦੱਸੀ ਨਾ ਟਾਇਟ ਹੋ ਜਾਂਦੇ ਨੇ ਆਪਣੇ ਵਾਲੇ ਪਏ ਪਏ।
ਇਹਦਾ ਸਾਰਾ ਪੁੱਠਾ ਕੰਮ ਆ ਨਾ, ਪੁੱਠੇ ਦੀ ਹੈ
ਹੋਰ
ਐ ਲੱਗਦਾ।
ਵਧੀਆ ਨਵੀਆਂ ਬੱਸਾਂ 'ਚ ਵਧੀਆ ਦੇਣ ਲੱਗੇ ਪ੍ਰੈਸ਼ਰ ਵਾਲੇ ਹਨਾ।
ਹਾਂ, ਆਦਾ ਮੈਂ ਠੋਸ ਕਰਤੀਆਂ ਇਹ, ਉਹ ਦੂਜੀ ਲੈ ਲਾ ਫਿਰ।
ਰਾਵੜ ਤਾਂ ਯਾਰ ਤੇਰੀ ਉਹ ਤਾਂ ਸਹੀ ਪਈ ਆ, ਵਿੱਚ ਫੱਟੀ ਪਾਉਣ ਵਾਲੀ ਆ।
ਪੱਟੀ ਪੈਂਦੀ ਹੈ, ਪੱਟੀ ਦੇਖ ਲੈ ਕੀ ਕਸਿਆ ਹੋਇਆ। ਮੈਂ ਤਾਂ ਹੁਣ ਦੇਖਿਆ ਵੀ ਨਹੀਂ, ਮੈਂ ਮਾੜਾ ਜਿਹਾ ਲੈ।
ਰੰਗ ਬਰੇ ਖਿੱਚੇ ਹੋਏ ਹੁਣ ਤਾਰ ਡਾਊਨ ਕਰੀ।
ਹਾਂ ਖਿੱਚੇ ਇੱਕ ਸੱਤ ਪਲ ਤੱਕ ਦੇ ਅੰਦਰ ਨੂੰ।
ਇਹ ਕਿਹੜਾ ਕੰਮ ਕਰਦੇ ਨੇ?
ਮੈਂ ਤਾਂ ਉਹੀ ਲਾਤੇ, ਮੈਨੂੰ ਕੀ ਪਤਾ ਸੀ।
ਕੰਮ ਲੂਜ ਦਾ ਥੋੜਾ ਜਿਹਾ ਉਹ
ਮਾੜੇ ਮੋਟੇ ਤਾਂ ਲੱਗੀ ਹੋਣੀ ਹਨਾ ਬਾਈ, ਲੱਗੇ ਆ।
ਹਾਂ ਲੱਗਿਆ, ਦੇਖ ਇਧਰੋਂ ਘੁੰਮਦੀ ਸ਼ਬਦ
ਐਂ ਤਾਂ ਕੰਮ ਕਰਦੇ ਆ ਮਾੜੇ ਮੋਟੇ ਤਾਂ।
ਹੁਣ ਜਮਾ ਕੱਢ ਕੇ
ਹਾਂ ਭਾਈ, ਸੇ ਤਾਂ ਮੂਹਰੋਂ।
ਬਾਈ ਕਹਿੰਦਾ ਪਹਿਲਾਂ ਆਪਾਂ ਚੱਕ ਕੇ ਟਰਾਈ ਲਵਾਂਗੇ,
ਇੱਕ ਮਿੰਟ ਪਹਿਲਾਂ ਚੱਕ ਕੇ ਟਰਾਈ ਲਵਾਂਗੇ ਬਾਈ, ਉਸ ਤੋਂ ਬਾਅਦ ਜੇ ਕੋਈ ਹੋਣ ਵਾਲਾ ਹੋਇਆ ਕੁਛ ਫਿਰ ਉਹ ਆਪੇ ਕਰੂ ਵੀ ਆਹ ਹੋਣ ਵਾਲਾ।
ਹਾਂ ਫੇਰ ਦੇਖਦੇ ਆ।
ਐਂ ਤਾਂ ਆਪਾਂ ਵੀ ਨੀ ਤਜਰਬਾ ਕਰ ਸਕਦੇ ਤਾਂ
ਗੱਲ ਵੀ ਸਹੀ ਆ ਬਾਈ ਦੀ, ਜੇ ਲੋਟ ਆਉਂਦੇ ਆ।
ਮੰਨ ਕੇ ਚੱਲ ਮੈਂ ਮੈਂ ਤੇਰਾ ਲੈਵਲ ਲਾ ਦਿਆਂ, ਕੱਲ ਨੂੰ ਫਿਰ ਗੱਡੀ ਨਹੀਂ ਕਰੀ ਜਾਵੇ
ਵਾਹਵਾ ਟਾਈਮ ਹੋ ਗਿਆ ਆਪਾਂ ਕਿਹੜਾ ਕੁਛ ਕਰਾਇਆ। ਹਾਂ ਕਿ ਨਹੀਂ।
ਬਾਈ। ਕਲਾਸ ਇੱਕ ਤਾਂ ਪੈਣ ਵਾਲਾ।
ਅੱਛਾ,
ਹਾਂ,
ਫਿਰ ਇਹੀ ਕਰਦਾ ਹੋਊ ਹਨਾ।
ਇਹੀ ਕਰਦਾ ਖੜ ਖੜ ਕਰਾਸ
ਕੀ ਪੈਣ ਵਾਲਾ ਬਾਈ? ਕ੍ਰੋਸ।
ਕ੍ਰਾਸ ਢਿੱਲਾ ਵੱਧਾਗਾ
ਅੱਛਾ,
ਮਾਂ ਕਰ ਲਾ ਜਮਾ।
ਅੱਛਾ
ਹਾਂ, ਉਹ ਇਹੀ ਕਰਦਾ ਗਾ ਗੱਲ।
ਦੱਸ ਕਿਵੇਂ ਕਰਨਾ?
ਫਿਰ ਪਾ ਦੇ ਬਈ ਇਹ ਪੈਣ ਵਾਲਾ ਫਿਰ।
ਇਧਰੋਂ ਕ੍ਰਾਸ ਆ ਤੇਰਾ, ਮੂਹਰੋਂ ਟਾਇਰ ਚੱਕੋ ਮਾਰ ਕੇ ਚੱਕਿਆ ਨਹੀਂ ਗਿਆ ਇਹ।
ਉਹ ਫਿਰ ਮੈਂ ਫਿਰ ਖੁੱਲਣਾ ਨਹੀਂ।
ਕਿਵੇਂ ਖੋਲਦੇ ਨਹੀਂ ਆਪਾਂ, ਵਿੱਚੋਂ ਪੈਕ ਕਰ ਲਾਂਗੇ ਹੱਥ ਚੋਂ ਕੱਢ ਕੇ। ਪਹਿਲਾਂ ਆਪਾਂ ਲੈਵਲ ਲੈਵਲ ਬਣਾਵਾਂਗੇ ਨਾ।
ਚੱਕ ਚੱਕ ਕੇ ਦੇਖਾਂਗੇ ਕਹਿੰਦਾ ਕਹਿੰਦਾ
ਅੱਛਾ,
ਹਾਂ, ਦੱਸ ਕਿਵੇਂ ਕਰਨਾ ਕਰਾਂਗਾ।
ਚੱਕ ਦੇ ਫਿਰ।
ਰਾਤ ਦਾ ਫਿਰ ਪਤਾ
ਫੋਨ ਲਾਈ ਉਹਨੂੰ ਰੁੱਬਲ ਨੂੰ।
ਹਾਂ
ਪਹਿਲਾਂ ਫੋਨ ਲਾ ਕੇ ਪਤਾ ਕਰ ਲਓ।
ਲਓ ਜੀ, ਗੱਡੀ ਦਾ ਆਪਣੀ ਦਾ ਹੋ ਗਿਆ ਕੰਮ। ਬ੍ਰੇਕਾਂ ਦਾ ਵੀ ਕਰਾ ਲਿਆ, ਇੱਕ ਕ੍ਰਾਸ ਦੀ ਪ੍ਰੋਬਲਮ ਸੀ ਥੋੜੀ ਜੀ, ਤੇ ਉਹ ਵੀ ਕਰਾ ਲਿਆ ਕ੍ਰਾਸ ਜੇ ਦਾ ਆਪਾਂ, ਖੜਖੜ ਜੀ ਕਰਦੀ ਸੀ ਗੱਡੀ। ਤੇ ਹੁਣ ਆਪਾਂ ਚੱਲੇ ਆ। ਇਹ ਆ ਗਿਆ ਮੇਨ ਰੋਡ Mansa ਦਾ, ਉਧਰੋਂ ਕੱਟ ਕੰਨੀਓ ਮੋੜ ਕੇ ਲਿਆਉਣੀ ਪਊ ਆਪਾਂ ਨੂੰ।
ਆਏ ਮੋੜਾਂ।
ਚੱਲਦੇ ਹਾਂ ਹੁਣ ਤਾਂ ਆਪਾਂ, ਮਿਲਦੇ ਆ ਰਾਹ 'ਚ ਜਾਂ ਘਰੇ ਚੱਲ ਕੇ ਹੀ ਮਿਲਾਂਗੇ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਫੇਰ। ਹਾਂਜੀ, ਆਪਾਂ ਆ ਗਏ ਹਾਂ ਘਰੇ। ਤੇ ਪੀਤੂ ਕਿੱਥੇ ਗਿਆ ਸੀ ਅੱਜ?
ਮੇਰੇ ਤੇ
ਪੀਤੂ ਨਾ ਆਪਣੇ ਮੇਲਾ ਲਗਾਇਆ ਸਕੂਲ ਕੋਲੇ, ਉੱਥੇ ਗਿਆ ਸੀ ਅੱਜ।
ਮੈਂ ਤਾਂ ਕੀ ਲੈ ਕੇ ਆਇਆ?
ਦੇਖੋ ਕੀ ਲੈ ਕੇ ਆਇਆ ਸੀ।
ਮੈਂ ਲੈ ਕੇ ਆਇਆ ਸੀ ਬੈਲੂਨ।
ਹੂੰ, ਏਰੋਪਲੇਨ, ਐਰੋਪਲੇਨ
ਐਰੋਪਲੇਨ ਇਹ ਉੜ ਗਿਆ ਐਰੋਪਲੇਨ।
ਉਹ ਵੀ ਗੈਸ ਵਾਲਾ। ਓਏ ਉੱਡ ਗਿਆ, ਓਏ ਉੱਡ ਗਿਆ, ਉੱਡ ਗਿਆ, ਉੱਡ ਗਿਆ। ਓਏ ਸੱਚੀਓ ਏਰੋਪਲੇਨ ਵਾਂਗੂ ਉੱਡਦਾ ਤਾਂ ਓਏ, ਹੈਂ ਲੈ।
ਡੈਡੀ ਜੀ, ਇੱਕ ਇੱਕ ਹੋਰ ਐਰੋ ਪਤਾ, ਇੱਕ ਹੋਰ ਐਰੋਪਲੇਨ ਪਤਾ ਸੱਚ ਵਿੱਚ ਨਾਲ ਜਾਈ ਜਾਂਦਾ ਜਮੀ ਵਾਈਟ ਵਾਈਟ। ਮੇਰੇ ਮੈਂ ਜਮੀ ਮੈਂ ਇਹਦੇ ਵਰਗੇ ਇਹਦੇ ਵਰਗੇ ਵਾਈਟ ਇਹ ਮੈਂ ਦੇਖਿਆ ਕਰਕੇ ਆ ਜਾਈ ਜਾਂਦਾ ਸੀ ਜਮੀ ਆਇਆ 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 ਆਇਆ।
ਅੱਛਾ, ਤੁਸੀਂ ਕੀ ਲਿਆਏ ਹੋ?
ਕੁਛ ਨਹੀਂ, ਚਾਹ ਲੈ ਕੇ ਆਈ ਪੀ ਲਓ।
ਅੱਛਾ, ਮੇਲੇ ਚੋਂ।
ਮੇਲਾ ਛਣੀਏ ਉਹਨੇ ਬਣਾ ਕੇ।
ਕੁਛ ਵੀ ਕੁਛ ਵੀ ਨਹੀਂ ਲਿਆਂਦਾ ਹਨਾ ਵੀ? ਤੂੰ ਦੱਸੋ ਕੀ ਲਿਆਂਦਾ ਮੰਮਾ ਨੇ?
ਮੰਮਾ ਨੇ ਤਾਂ ਐਰੋਪਲੇਨ ਦਵਾਇਆ ਸੀ ਬਸ, ਕੁਛ ਨਹੀਂ ਲਿਆਂਦਾ ਆਪਦੇ ਵਾਸਤੇ ਤਾਂ।
ਡੈਡੀ ਨੂੰ ਕੁਛ ਨਹੀਂ ਲੈ ਕੇ ਲਿਆਂਦਾ?
ਡੈਡੀ ਨੂੰ ਤਾਂ ਨਾ।
ਨਾ, ਮੰਮਾ ਨੇ ਆਪਦੇ ਵਾਸਤੇ
ਕਿਉਂ ਡੈਡੀ ਨੂੰ ਕਿਉਂ ਨਹੀਂ ਲੈ ਕੇ ਦਿੱਤਾ ਪੀਤੂ?
ਹੈ ਹੀ ਨਹੀਂ ਸੀ ਕੁਛ।
ਉੱਤੇ ਤੁਹਾਡੇ ਵਾਸਤੇ ਹੈ ਹੀ ਨਹੀਂ ਤੇ ਮੁੰਡੇ ਵਾਸਤੇ ਹੁੰਦੇ ਹੀ ਨਹੀਂ।
ਹਾਂ,
ਮੁੰਡੇ ਵਾਸਤੇ ਹੈ,
ਕਿਉਂ ਮੁੰਡਿਆਂ ਵਾਸਤੇ ਹੁੰਦੇ ਕਿਉਂ ਨਹੀਂ? ਬਥੇਰੀਆਂ ਚੀਜ਼ਾਂ ਹੁੰਦੀਆਂ ਨੇ, ਕੜਾ ਹੁੰਦਾ ਹੈ, ਕਿੰਨੀਆਂ ਚੀਜ਼ਾਂ ਹੁੰਦੀਆਂ ਨੇ।
ਮੁੰਡਿਆਂ ਵਾਸਤੇ ਕਿ ਉਹ ਤੇ ਸਮਾਨ ਡੈਡੀ ਜੀ ਬਾਹਲਾ ਮਹਿੰਗਾ ਦਿੰਦੇ ਨੇ ਮੇਲਿਆਂ 'ਚ ਤਾਂ, ਹਨਾ?
ਹਮ ਮੰਮਾ ਨਿਕਾਲੇ ਮੰਮਾ ਚਬਾਨੀ ਤੋਂ ਪਾਣੀ ਦਾ ਸੀ ਮਜ਼ਾ ਨਿਕਾਲਿਆ।
ਵਧੀਆ ਨਹੀਂ ਹੁੰਦਾ ਸਮਾਨ, ਮਹਿੰਗਾ ਬਾਹਲਾ ਹੁੰਦਾ। ਮਸਾ ਨਿਕਾਲਿਆ, ਚਲ ਕੋਈ ਨਾ।
ਅੱਖਾਂ ਤੋਂ।
ਡਿੱਗਣਾ ਪਈ ਪੁੱਤ, ਪਿੱਛੇ ਨਾ ਡਿੱਗ ਪਈ।
ਡੈਡੀ, ਮੈਂ ਤੁਹਾਨੂੰ ਕੀ ਕਹਾਂ ਸੀ, ਟੀਵੀ ਲਾ ਦਿਓ।
ਹਾਂ, ਟੀਵੀ ਲਾ ਦੇਣਾ।
ਖੁੱਲਾ ਯਾਰ ਕਿਉਂ ਨਹੀਂ ਹੈਗਾ?
ਰਵਨੀਤ ਦਾ ਸੂਟ ਨਹੀਂ ਦੱਸਿਆ ਤੁਸੀਂ ਕਿਵੇਂ ਲੱਗਦਾ ਹੈ?
ਸੂਟ ਸੋਹਣਾ ਹੈ ਰਮਨੀਤ ਦਾ ਸੂਟ ਸਿਉਂਤਾ ਇਹਦੀ ਮੰਮਾ ਨੇ ਹੁਣ। ਆਹ ਦੇਖੋ ਨਵਾਂ, ਦੇਖਾਂ ਕੀ ਤੂੰ ਖੜ ਕੇ ਦਿਖਾਓ।
ਹਾਂ।
ਹਾਂ, ਚੁੰਨੀ ਹੈ ਨਹੀਂ ਇਹਦੇ ਨਾਲ।
ਨਾ।
ਹਮ ਹਮ
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਕੁਛ ਨਹੀਂ ਕਹਿਣਾ।
ਹੂੰ
ਕੁਛ ਨਹੀਂ ਬਸ।
ਦੇਖਿਆ ਇਹ ਮੇਲਾ ਵਧੀਆ?
ਬਸ ਮੱਥਾ ਟੇਕ ਆਏ।
ਮੈਂ ਤਾਂ ਟੇਕ ਆਇਆ ਸੀ, ਮੈਂ ਤਾਂ ਕੱਲ ਹੀ ਟੇਕ ਆਇਆ ਸੀ ਮੱਥਾ।
ਦੇਖਣ ਨੂੰ ਉਹੀ ਚੀਜ਼ਾਂ ਬਸ, ਦੇਖਣ ਨੂੰ ਤਾਂ ਉਹੀ ਚੀਜ਼ਾਂ ਹੁੰਦੀਆਂ ਬਸ।
ਆਵਾਜ਼ ਘੱਟ ਕਰੋ ਇਹਦੀ। ਚਲੋ ਜੀ, ਚਾਹ ਪੀ ਲਈ ਆਪਾਂ, ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਤੇ
ਹੁਣ ਦੇ ਦੋ ਡੈਡੀ।
ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਵਲੌਗ ਆਪਣਾ, ਤੇ ਅੱਜ ਬੱਸ ਵਾਲਾ ਵਲੌਗ ਕਿੱਦਾਂ ਦਾ ਲੱਗਿਆ ਆਪਣਾ। ਹੂੰ ਅੱਜ ਤਾਂ ਬੱਸ ਦਾ ਵਲੌਗ ਬਣਾਇਆ ਮੈਂ।
ਬਣਾਇਆ ਸੀ।
ਹੂੰ
ਪੀਤੂ, ਕਰੀਮ ਨੀਚੇ ਕਰੋ ਬੇਟਾ।
ਚੱਲ ਪੀਤੂ, ਸਤਿ ਸ਼੍ਰੀ ਅਕਾਲ ਬੋਲ ਦੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ ਭਾਈ। ਹੂੰ
ਡੈਡੀ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।